ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਜੋ ਨੈਸ਼ਨਲ ਹਾਈਵੇ ਬਠਿੰਡੇ ਨੂੰ ਜਾਂਦਾ ਕੋਟਕਪੂਰੇ ਤੋਂ, ਤੇ ਜਿਹੜਾ ਬਹਿਬਲ ਦੇ ਨਜ਼ਦੀਕ ਗੱਡੀਆਂ ਖਿਲਾਰਨ ਵਾਸਤੇ ਬਣਿਆ ਸੀਗਾ, ਤੇ ਉਹਦੇ ਨਜ਼ਦੀਕ ਲੋਕ ਇੰਨਾ ਕੁ ਹੁਣ ਗੰਦ ਪਾਉਣ ਲੱਗ ਗਏ ਦੂਰੋਂ ਦੂਰੋਂ ਆ ਕੇ। ਤਾਂ ਆਹ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੇ ਫਰਿੱਜਾਂ ਖਰੀਦਦੇ ਨਾ, ਪੁਰਾਣੀਆਂ ਫਰਿੱਜਾਂ, ਆਹ ਵੇਖ ਸਕਦੇ ਆ ਤੁਸੀਂ, ਜਿਹੜੇ ਪੁਰਾਣੀਆਂ ਫਰਿੱਜਾਂ ਖਰੀਦਦੇ ਆ, ਉਹ ਲੋਹਾ ਤਾਂ ਉਹਨਾਂ ਨੇ ਰੱਖ ਲਿਆ, ਜਿਹੜਾ ਲੋਹਾ ਉਹ ਰੱਖ ਲਿਆ ਤੇ ਗੰਦ ਇੱਥੇ ਲਾਹ ਗਏ। ਆਹ ਵੇਖ ਸਕਦੇ ਆ ਤੁਸੀਂ। ਜੇ ਅਸੀਂ ਇਹਦੇ ਵਿੱਚ ਧਿਆਨ ਨਾ ਦਿੱਤਾ, ਜੇ ਇਹਨਾਂ ਚੀਜ਼ਾਂ ਵਿੱਚ ਅਸੀਂ ਧਿਆਨ ਨਾ ਦਿੱਤਾ, ਤੇ ਇੱਕ ਦਿਨ ਇਹ ਕੂੜਾ ਸਾਡੇ ਲਈ ਸਾਡਾ ਦੁਸ਼ਮਣ ਬਣ ਜੂਗਾ। ਜਿਵੇਂ ਪਹਿਲਾਂ ਨਸ਼ੇ ਸਾਡੀ ਜਵਾਨੀ ਦੇ ਦੁਸ਼ਮਣ ਬਣ ਗਏ, ਗੁੰਡਾਗਰਦੀ ਸਾਡੀ ਦੇਸ਼ ਦੀ ਦੁਸ਼ਮਣ ਬਣ ਗਈ, ਤੇ ਇਹ ਚੀਜ਼ਾਂ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਲਈ ਦੁਸ਼ਮਣ ਬਣ ਜਾਣਾ, ਕਿਉਂਕਿ ਸੜਕਾਂ ਰੁਕ ਜਾਣਗੀਆਂ, ਗੰਦ ਪੈ ਜਾਣਾ ਬਹੁਤ ਜ਼ਿਆਦੇ। ਤੇ ਸਾਡੇ ਹੁਕਮਰਾਨਾਂ ਨੂੰ ਮੈਂ ਬੇਨਤੀ ਕਰਦਾ ਵੀ ਬਾਹਰਲੇ ਮੁਲਕਾਂ ਦੇ ਵਿੱਚ ਤੁਸੀਂ ਜਾਂਦੇ ਆ, ਤੇਲ ਜਹਾਜ਼ਾਂ ਦਾ ਮੁਫਤ, ਜਹਾਜ਼ ਫ੍ਰੀ, ਤੇ ਇਹੋ ਜਿਹੀਆਂ ਚੀਜ਼ਾਂ ਦਾ ਉੱਧਰ ਜੋ ਪ੍ਰਬੰਧ ਆ ਨਾ, ਇੱਧਰ ਆ ਕੇ ਵੀ ਪ੍ਰਬੰਧ ਕਰ ਲਿਆ ਕਰੋ। ਕੁਛ ਸਿੱਖ ਕੇ ਆਇਆ ਕਰੋ ਬਾਹਰਲੇ ਮੁਲਕਾਂ ਦੇ ਵਿੱਚ। ਐਸ਼ੋ ਆਰਾਮ ਦੀ ਜ਼ਿੰਦਗੀ ਜਿਉਂਦੇ ਆ, ਬਾਹਰ ਜਾਂਦੇ ਆ ਕਿਉਂਕਿ ਸਾਰਾ ਕੁਝ ਫ੍ਰੀ ਹੈ, ਤੇਲ ਜਹਾਜ਼ਾਂ ਵਿੱਚ ਫ੍ਰੀ ਹੈ, ਜਨਤਾ ਦਾ ਟੈਕਸ ਹੈ, ਧੂੰਆਂ ਬਣਾ ਬਣਾ ਕੇ ਉਡਾਈ ਜਾਂਦੇ। ਤੇ ਇਹਨਾਂ ਬੰਨੀ ਵੀ ਧਿਆਨ ਦੇ ਦਿਓ, ਆਹ ਆਉਣ ਵਾਲੀਆਂ ਪੀੜ੍ਹੀਆਂ ਦੀ, ਆਹ ਇਹਨਾਂ ਬੰਨੀ ਧਿਆਨ ਦੇ ਦਿਓ, ਆਹ ਵੇਖ ਸਕਦੇ ਆ, ਇਹਨਾਂ ਬੰਨੀ ਧਿਆਨ ਦੇ ਦਿਓ, ਕਿਉਂਕਿ ਜਿਹੜੇ ਵੱਡੇ ਕਬਾੜੀਏ ਆ, ਜਿਹੜੇ ਫਰਿੱਜਾਂ ਖਰੀਦਦੇ ਆ, ਪੁਰਾਣੀਆਂ ਫਰਿੱਜਾਂ ਖਰੀਦਦੇ ਆ ਜਿਹੜੇ, ਉਹਨਾਂ ਤੇ ਨੱਥ ਮਾਰੀ ਜਾਵੇ ਵੀ ਆਹ ਇਹ ਅੱਜ ਇੱਥੇ ਸਿੱਟ ਕੇ ਫਿਰ ਪੈਂਦਾ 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 ਇਹ ਕਿੰਨਾ ਗੰਦ ਪੈ ਜਾਊਗਾ। ਅਸੀਂ ਸਾਡੇ ਦੇਸ਼ ਦੇ ਹੁਕਮਰਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨਾ ਧਿਆਨ ਡੇਰੇ ਸੱਚੇ ਸੌਦੇ ਨਹੀਂ ਦਿੱਤਾ ਨਾ, ਜਿੰਨਾ ਧਿਆਨ ਡੇਰੇ ਸੱਚੇ ਸੌਦੇ ਨੂੰ ਬਦਨਾਮ ਕਰਨ ਤੇ ਲਾਤਾ, ਇਹਨਾਂ ਚੀਜ਼ਾਂ ਤੇ ਰੋਕ ਲਾਓ ਜਿਹੜੀਆਂ ਸਾਡੇ ਦੇਸ਼ ਲਈ ਹਾਨੀਕਾਰਕ ਸਾਬਤ ਬਣਦੀਆਂ ਜਾ ਰਹੀਆਂ, ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਹਾਨੀਕਾਰਕ ਸਾਬਤ ਬਣਦੀਆਂ ਜਾ ਰਹੀਆਂ। ਇਕੱਲੇ ਬਾਹਰਲੇ ਮੁਲਕਾਂ ਦੇ ਸੈਰ ਕਰਨ ਨਾ ਜਾਇਆ ਕਰੋ, ਉੱਧਰਲੇ ਪ੍ਰੋਜੈਕਟ ਸਿੱਖ ਕੇ ਆਇਆ ਕਰੋ ਵੀ ਉਹ ਕੂੜੇ ਕਰਕਟ ਨੂੰ ਕਿਵੇਂ ਕੰਟਰੋਲ ਕਰਦੇ ਆ। ਉਹ ਕਾਨੂੰਨ ਸਾਡੇ ਵੀ ਲਾਗੂ ਹੋਣਾ ਚਾਹੀਦਾ ਸਖਤੀ ਦਾ, ਕਿਉਂਕਿ ਉੱਧਰ ਤਾਂ ਬੰਦਾ ਥੁੱਕ ਵੀ ਨਹੀਂ ਸਕਦਾ, ਗਲਤ ਤੁਰ ਵੀ ਨਹੀਂ ਸਕਦਾ। ਉਹੋ ਜਿਹੇ ਕਾਨੂੰਨ ਲਾਗੂ ਕਰੋ ਜਿਹੜੇ ਸਾਡੇ ਦੇਸ਼ ਨੂੰ ਸਵਾਰ ਦੇਣ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਰਸਤੇ ਸਵਾਰ ਦੇਣ। ਤੇ ਕੂੜ ਦੇ ਪ੍ਰਚਾਰ ਨੂੰ ਛੱਡ ਕੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਵੱਲ ਧਿਆਨ ਦਿਓ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਹਾਨੀਕਾਰਕ ਸਾਬਤ ਹੋ ਰਹੀਆਂ। ਇਹਨਾਂ ਵੱਲ ਧਿਆਨ ਦੇ ਕੇ ਦੇਖ ਸਕਦੇ ਆ ਤੁਸੀਂ, ਉਹਨਾਂ ਲੋਕਾਂ ਨੂੰ ਰੋਕਿਆ ਜਾਵੇ। ਇਹ ਵੀ ਇੱਕ ਬਹੁਤ ਵੱਡਾ ਮਾੜਾ ਕੰਮ ਹੈ। ਇਹ ਨਾ ਸੋਚੋ ਵੀ ਇਹ ਮਾੜਾ ਕੰਮ ਨਹੀਂ, ਇਹ ਵੀ ਇੱਕ ਬਹੁਤ ਮਾੜਾ ਕੰਮ ਹੈ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ, ਸਾਡੇ ਲਈ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸਾਥੋਂ ਸ਼ਬਦ ਵੱਧ ਘੱਟ ਬੋਲਿਆ ਕੋਈ ਮਾਫੀ ਚਾਹੁੰਦੇ ਆ। ਤੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਪੰਜਾਬ ਨੂੰ ਸਾਰਿਆਂ ਨੇ ਰਲ ਮਿਲ ਕੇ ਸੰਭਾਲ ਲਓ, ਨਹੀਂ ਪੰਜਾਬ ਦਾ ਕਿਸੇ ਪਾਸਿਓਂ ਮਾੜਾ ਹਾਲ ਹੋ ਜਾਣਾ ਹੈ। ਕੱਲੀਆਂ ਚੌਧਰਾਂ ਚਮਕਾਉਣ ਤੇ ਨਾ ਲੱਗੋ ਆਪਦੀਆਂ ਵੀ ਮੇਰੀ ਚੌਧਰ ਮੇਰੀ ਹੋਣੀ ਚਾਹੀਦੀ ਹੈ। ਚੌਧਰਾਂ ਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ ਤੇ ਆਹ ਚੀਜ਼ਾਂ ਨਹੀਂ ਮੁੜ ਕੇ ਵਾਪਸ ਆਉਣਗੀਆਂ। ਜੋ ਗੰਦ ਪਾਉਣ ਵਾਲੇ ਆ, ਇਹਨਾਂ ਨੂੰ ਰੋਕੋ, ਇਹੋ ਜਿਹੀਆਂ ਚੀਜ਼ਾਂ ਵੱਲ ਧਿਆਨ ਦਿਓ। ਅਸੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ ਆ। ਤਾਂ ਇਹੋ ਜਿਹੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਸਾਡੇ ਹੁਕਮਰਾਨਾਂ ਦੇ ਕੰਨਾਂ ਤੱਕ ਜਾਣ, ਸਾਡੇ ਹੁਕਮਰਾਨਾਂ ਨੂੰ ਪਤਾ ਲੱਗੇ ਵੀ ਕੀ ਹੋ ਰਿਹਾ ਜ਼ਮੀਨ ਪੱਧਰ ਤੇ। ਤੇ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਮਾਫੀ ਚਾਹੁੰਦੇ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।